ਮੈਂ ਨਰੇਸ਼ ਗੋਇਲ, ਇੰਪਰੂਵਮੈਂਟ ਟਰਸਟ ਚੇਅਰਮੈਨ ਬਟਾਲਾ, ਬਾਬੇ ਦੇ ਵਿਆਹ ਦੀਆਂ ਬਟਾਲਾ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਔਰ ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ। ਇਸ ਮੌਕੇ ਦੇ ਉੱਤੇ ਅਸੀਂ ਆਪਣੇ ਇੰਪਰੂਵਮੈਂਟ ਟਰਸਟ ਵੱਲੋਂ ਵੀ ਆਸੇ-ਪਾਸੇ ਸਫਾਈ ਅਭਿਆਨ ਔਰ ਜੋ ਵੀ ਕਰ ਸਕਦੇ ਹਾਂ, ਪੇੜ ਬੂਟੇ, ਪੌਦੇ ਔਰ ਪੇਂਟ ਵਗੈਰਾ ਕਰਵਾ ਰਹੇ ਹਾਂ। ਔਰ ਸਾਡੇ ਐਮਐਲਏ ਸਾਹਿਬ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ, ਉਹ ਵੀ ਜ਼ੋਰ ਸ਼ੋਰ ਨਾਲ ਲੱਗੇ ਹੋਏ ਆ ਔਰ ਸਾਰੇ ਬਟਾਲਾ ਵਾਸੀ ਜਿਹੜੇ ਆ ਇਸ ਪਰਬ ਨੂੰ ਮਨਾਉਣ ਦੀਆਂ ਤਿਆਰੀਆਂ ਬੜੇ ਜ਼ੋਰ ਸ਼ੋਰ ਨਾਲ ਕਰ ਰਹੇ ਆ ਔਰ ਸਫਾਈ ਕਰ ਰਹੇ ਆ ਔਰ ਆਪਣਾ ਯੋਗਦਾਨ ਹਰ ਤਰੀਕੇ ਨਾਲ ਪਾ ਰਹੇ ਆ ਤਾਂ ਕਿ ਇਸ ਪਰਬ ਨੂੰ ਵਧੀਆ ਤਰੀਕੇ ਨਾਲ ਮਨਾਇਆ ਜਾ ਸਕੇ ਹਰ ਸਾਲ ਦੀ ਤਰ੍ਹਾਂ। ਔਰ ਮੈਂ ਉਮੀਦ ਕਰਨਾ ਕਿ ਹਰ ਸਾਲ ਜਿਹੜੇ ਅੱਗੇ ਤੋਂ ਵਧੀਆ ਤੋਂ ਵਧੀਆ ਤਰੀਕੇ ਨਾਲ ਮਨਾਇਆ ਜਾਂਦਾ ਹੈ ਔਰ ਬਹੁਤ ਹੀ ਖੁਸ਼ੀ ਦਾ ਮਾਹੌਲ ਹੁੰਦਾ ਹੈ। ਮੈਂ ਇਸ ਮੌਕੇ 'ਤੇ ਸਾਰੇ ਦੇਸ਼ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ, ਬਟਾਲਾ ਵਾਸੀਆਂ ਨੂੰ ਫਿਰ ਤੋਂ ਇੱਕ ਇੱਕ ਬਹੁਤ ਬਹੁਤ ਮੁਬਾਰਕਾਂ ਦਿੰਦਾ ਔਰ ਉਮੀਦ ਕਰਨਾ ਕਿ ਖੁਸ਼ੀਆਂ ਭਰਾ ਇਹ ਬਾਬੇ ਦਾ ਵਿਆਹ ਲੰਘੇ ਔਰ ਖੁਸ਼ਹਾਲੀ ਹੈ। ਧੰਨਵਾਦ। ਜੈ ਹਿੰਦ, ਜੈ ਭਾਰਤ।
India Crime News, जुल्म के खिलाफ जंग। आप देख रहे हैं India Crime News.